Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 319 ਤੋਂ ਲੈ ਕੇ 321 ਤੱਕ ਸਵਾਇਮਾਨ ਬਾਣੀ ਤੇ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਵਾਹਿਗੁਰੂ ਜੀ। ਸ਼ਲੋਕ ਮਹੱਲਾ ਪੰਜਵਾਂ। ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ, ਬਿਰਹਿ ਵਿਛੋੜਾ ਧਣੀ ਸਿਉ ਨਾਨਕ ਸਹਸੇ ਗੰਠ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਿਹੜੀਆਂ ਅੱਕ ਦੀਆਂ ਖੱਖੜੀਆਂ ਹੁੰਦੀਆਂ ਨੇ, ਜਦੋਂ ਤੱਕ ਤਾਂ ਉਹ ਅੱਕ ਦੇ ਗਲ ਨਾਲ ਲੱਗੀਆਂ ਨੇ, ਜੁੜੀਆਂ ਨੇ, ਉਦੋਂ ਤੱਕ ਤੇ ਉਹ ਸੋਹਣੀਆਂ ਲੱਗਦੀਆਂ ਨੇ। ਜਦੋਂ ਅੱਕ ਨਾਲੋਂ ਟੁੱਟ ਜਾਂਦੀਆਂ ਨੇ, ਫਿਰ ਦੂਰ ਤੂੰਬੇ ਤੂੰਬੇ ਹੋ ਕੇ ਖਿਲਰੀਆਂ ਫਿਰਦੀਆਂ ਨੇ। ਕਹਿੰਦੇ ਐਵੇਂ ਹੀ ਜੀਵ ਹੈ, ਜਦੋਂ ਤੱਕ ਤਾਂ ਜੀਵ ਪਰਮਾਤਮਾ ਦਾ ਨਾਂ ਲੈ ਕੇ ਪਰਮਾਤਮਾ ਨਾਲ ਜੁੜਿਆ ਹੈ, ਫਿਰ ਸੋਹਣਾ ਲੱਗਦਾ ਹੈ। ਜਦੋਂ ਪਰਮਾਤਮਾ ਨਾਲੋਂ ਟੁੱਟ ਜਾਂਦਾ ਹੈ, ਫਿਰ ਉਹਦਾ ਮਨ ਬਹੁਤ ਹੀ ਦੁੱਖਾਂ ਵਿੱਚ, ਸੰਕਲਪਾਂ ਵਿੱਚ, ਸਹਸਿਆਂ ਵਿੱਚ ਰਹਿੰਦਾ ਹੈ। ਮਹੱਲਾ ਪੰਜਵਾਂ। ਵਿਸਾਰੇ ਦੇ ਮਰ ਗਏ ਮਰ ਵੀ ਨ ਸਕੈ ਮੂਲ, ਵੇਮੁਖ ਹੋਏ RAM ਤੇ ਜਿਉ ਤਸਕਰ ਉੱਪਰ ਸੂਲ। ਕਹਿੰਦੇ ਜੇ ਪਰਮਾਤਮਾ ਨਾਲੋਂ ਟੁੱਟੇ ਹੋਏ ਨੇ, ਕਹਿੰਦੇ ਉਹ ਤਾਂ ਜੀਵਨ, ਆਤਮਿਕ ਜੀਵਨ ਖਤਮ ਹੈ ਕਹਿੰਦੇ ਉਹਨਾਂ ਦਾ। ਕਹਿੰਦੇ ਉਹ ਜਿੱਦਾਂ ਮਤਲਬ ਮਰੇ ਹੋਏ ਸਮਝੋ, ਤੇ ਮਰ ਕੇ ਵੀ ਕਹਿੰਦੇ ਵੀ ਮਰੇ ਪਰਮਾਤਮਾ ਵੱਲੋਂ ਉਹ ਮਰੇ ਹੋਏ ਨੇ ਤੇ ਮਰੇ ਵੀ ਨਹੀਂ ਹੋਏ, ਮਤਲਬ ਇਸ ਤਰ੍ਹਾਂ ਦੀ ਉਹਨਾਂ ਦੀ ਜ਼ਿੰਦਗੀ ਹੈਗੀ ਹੈ ਜਿਹੜੇ ਉਹਨੂੰ ਧਿਆਉਂਦੇ ਨਹੀਂ ਹੈਗੇ। ਕਹਿੰਦੇ ਜਿਹੜੇ ਪਰਮਾਤਮਾ ਦੇ ਨਾਲੋਂ ਬੇਮੁਖ ਹੋਏ ਨੇ, ਮੂੰਹ ਉਹਨਾਂ ਨੇ ਪਾਸੇ ਨੂੰ ਕੀਤਾ ਪਰਮਾਤਮਾ ਤੋਂ, ਗੁਰੂ ਤੋਂ, ਉਹ ਉਹਨਾਂ ਦੀ ਹਾਲਤ ਇਸ ਤਰ੍ਹਾਂ ਕਹਿੰਦੇ ਵੀ ਜਿਵੇਂ ਸੂਲੀ 'ਤੇ ਚੜ੍ਹਨ ਵਾਲਾ ਚੋਰ, ਜਦੋਂ ਸਾਹਮਣੇ ਫਾਂਸੀ ਦਾ ਰੱਸਾ ਜੇ ਲਟਕ ਰਿਹਾ, ਉਦੋਂ ਜ਼ਿਆਦਾ ਦੁੱਖ ਆ ਨਾ। ਜਦੋਂ ਫਾਂਸੀ ਦਿੱਤੀ ਗਈ ਉਹ ਤਾਂ ਫਿਰ ਦੁੱਖ ਖਤਮ, ਫਿਰ ਤਾਂ ਪਤਾ ਹੀ ਨਹੀਂ ਨਾ। ਇਹ ਆ ਕਿ ਜਿਵੇਂ ਕਹਿੰਦੇ ਵੀ ਸਾਹਮਣੇ ਸੂਲੀ 'ਤੇ ਚਾੜ੍ਹਿਆ ਹੋਇਆ ਚੋਰ ਦੀ ਜਿਹੜੀ ਹਾਲਤ ਹੁੰਦੀ ਆ, ਉਸ ਤਰ੍ਹਾਂ ਦੀ ਉਹਨਾਂ ਦੀ ਹਾਲਤ ਹੁੰਦੀ ਆ। ਪੌੜੀ। ਸੁਖ ਨਿਧਾਨ ਪ੍ਰਭ ਏਕ ਹੈ ਅਬਿਨਾਸੀ ਸੁਣਿਆ, ਜਲ ਥਲ ਮਹੀਅਲ ਪੂਰਿਆ ਘਟ ਘਟ ਹਰ ਭਣਿਆ। ਕਹਿੰਦੇ ਸੁੱਖਾਂ ਦਾ ਖਜ਼ਾਨਾ ਸਿਰਫ ਇੱਕ ਪਰਮਾਤਮਾ ਹੈ ਜੋ ਹਮੇਸ਼ਾ ਰਹਿਣ ਵਾਲਾ ਹੈ। ਹਰ ਇੱਕ ਜਗ੍ਹਾ 'ਤੇ, ਧਰਤੀ 'ਤੇ, ਪਾਣੀ, ਆਕਾਸ਼, ਹਰ ਇੱਕ ਜਗ੍ਹਾ 'ਤੇ, ਹਰ ਇੱਕ ਸਰੀਰ ਦੇ ਵਿੱਚ ਉਹ ਰਹਿੰਦਾ, ਇਹ ਗੱਲ ਸੁਣੀ ਦੀ ਹੈ। ਊਚ ਨੀਚ ਸਭ ਇੱਕ ਸਮਾਨ ਕੀਟ ਹਸਤੀ ਬਣਿਆ, ਮੀਤ ਸਖਾ ਸੁਤ ਬੰਧਪੋ ਸਭ ਤਿਸ ਦੇ ਜਣਿਆ।
ਤੁਸ ਨਾਨਕ ਦੇਵੈ ਜਿਸ ਨਾਮ, ਤਿਨ ਹਰ ਰੰਗ ਮਣਿਆ। ਕਹਿੰਦੇ ਪਰਮਾਤਮਾ ਹਰ ਇੱਕ ਜੀਵ ਵਿੱਚ, ਚਾਹੇ ਕੋਈ ਜੀਵ ਵੱਡਾ ਚਾਹੇ ਕੋਈ ਛੋਟਾ, ਸਾਰਿਆਂ 'ਚ ਇੱਕ ਸਮਾਨ ਆ। ਜਿਵੇਂ ਦਾ ਹਾਥੀ ਵਿੱਚ ਆ ਉਵੇਂ ਦਾ ਹੀ ਕੀੜੀ ਵਿੱਚ ਆ। ਸਾਰੇ ਕਹਿੰਦੇ ਉਸ ਪਰਮਾਤਮਾ ਤੋਂ ਬਣੇ ਨੇ। ਸਾਡੇ ਮਿੱਤਰ ਸਖੇ ਸਾਰੇ ਕਹਿੰਦੇ ਪੁੱਤਰ ਰਿਸ਼ਤੇਦਾਰ ਸਭ ਕਹਿੰਦੇ ਉਸ ਪਰਮਾਤਮਾ ਨੇ ਪੈਦਾ ਕੀਤੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਵੀ ਜਿਸ ਨੂੰ ਪਰਮਾਤਮਾ, ਨਾਨਕ ਜੀ ਜਿਸ ਨੂੰ ਇਹ ਨਾਮ ਦਾ ਦਾਨ ਦਿੰਦੇ ਨੇ, ਉਸ ਨੇ ਹੀ ਪਰਮਾਤਮਾ ਦੇ ਪ੍ਰੇਮ ਰੰਗ ਨੂੰ ਮਾਣਿਆ ਹੈ, ਜਿਹਨੂੰ ਉਹਦਾ ਨਾਮ ਦਾਨ ਮਿਲ ਗਿਆ। ਸ਼ਲੋਕ ਮਹੱਲਾ ਪੰਜਵਾਂ। ਜਿਨ੍ਹਾਂ ਸਾਸ ਗਿਰਾਸ ਨ ਵਿਸਰੇ, ਹਰ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਨਾਨਕ ਜੀ ਕਹਿੰਦੇ ਨੇ ਕਿ ਜਿਨ੍ਹਾਂ ਜੀਵਾਂ ਨੂੰ ਸਾਹ ਲੈਂਦਿਆਂ, ਗਰਾਹੀ ਮੂੰਹ 'ਚ ਪਾਉਂਦਿਆਂ ਉਹ ਪਰਮਾਤਮਾ ਦਾ ਨਾਮ ਨਹੀਂ ਭੁੱਲਦਾ, ਕਹਿੰਦੇ ਉਹੀ ਪੂਰੇ ਸੰਤ ਕਹੇ ਜਾਂਦੇ ਨੇ, ਜੋ ਹਰ ਵਕਤ ਉਹਦਾ ਨਾਮ ਸਿਮਰਦੇ ਨੇ। ਮਹੱਲਾ ਪੰਜਵਾਂ। ਅੱਠੇ ਪਹਿਰ ਪੌਦਾ ਫਿਰੈ, ਖਾਵਣ ਸੰਦੜੈ ਸੂਲ। ਦੋਜਕ ਪੌਦਾ ਕਿਉ ਰਹੇ, ਜਾਂ ਚਿੱਤ ਨਾ ਹੋਏ ਰਸੂਲ। ਇੱਥੇ ਜਿਵੇਂ ਕਹਿੰਦੇ ਨਾ ਵੀ ਕਿਸੇ ਮੁਸਲਮਾਨ ਵੀਰ ਨੂੰ ਦੱਸਦੇ ਨੇ ਗੱਲ, ਫਿਰ ਗੁਰੂ ਦੀ ਜਗ੍ਹਾ 'ਤੇ ਰਸੂਲ ਕਹਿੰਦੇ ਨੇ ਨਾ। ਕਹਿੰਦੇ ਜਿਹੜਾ ਜੀਵ ਹਰ ਵਕਤ ਖਾਣ, ਪਹਿਨਣ, ਭੋਗਣ ਵਾਲੀਆਂ ਚੀਜ਼ਾਂ ਦੀ ਪਿੱਛੇ ਹੀ ਭੱਜਦਾ ਫਿਰੇ, ਅਤੇ ਕਹਿੰਦੇ ਫਿਰ ਉਹ ਜੋ ਗੁਰੂ ਦੇ ਸਨਮੁਖ ਹੋ ਕੇ ਪਰਮਾਤਮਾ ਨੂੰ ਚੇਤੇ ਨਾ ਰੱਖੇ, ਕਹਿੰਦੇ ਫਿਰ ਉਹ ਨਰਕ ਵਿੱਚ ਪੈਣੋਂ ਕਿਵੇਂ ਬਚ ਸਕਦਾ ਹੈ? ਮਤਲਬ ਨਹੀਂ ਬਚ ਸਕਦਾ ਦੁੱਖਾਂ ਤੋਂ। ਪੌੜੀ। ਤਿਸੈ ਸਰੇਵੋ ਪ੍ਰਾਣੀਓ, ਜਿਸ ਦੇ ਨਾਉ ਪੱਲੇ। ਐਥੇ ਰਹੋ ਸੁਹੇਲਿਆ, ਅੱਗੇ ਨਾਲ ਚੱਲੈ। ਕਹਿੰਦੇ ਉਸ ਦੀ ਪਰਮਾਤਮਾ ਦੀ ਸੇਵਾ ਭਗਤੀ ਕਰੋ, ਕਹਿੰਦੇ ਉਸ ਗੁਰੂ ਦੀ ਸੇਵਾ ਭਗਤੀ ਕਰੋ ਜਿਹੜਾ ਪਰਮਾਤਮਾ ਦਾ ਨਾਂ ਜਿਹਦੇ ਕੋਲ ਹੈਗਾ। ਫਿਰ ਕੀ ਹੋਊਗਾ? ਇੱਥੇ ਵੀ ਤੁਸੀਂ ਸੁਹੇਲੇ ਰਹੋਗੇ ਇਸ ਜਗਤ ਵਿੱਚ, ਅਤੇ ਅੱਗੇ ਪਰਲੋਕ ਵਿੱਚ ਵੀ ਨਾਮ ਤੁਹਾਡੇ ਨਾਲ ਜਾਏਗਾ। ਕਰ ਬੰਦੋ ਸੱਚ ਧਰਮ ਕਾ ਗੱਡ ਥੰਮ ਅਹਿਲੇ, ਓਟ ਲੇਹੁ ਨਾਰਾਇਣੇ ਦੀਨ ਦੁਨੀਆ ਚੱਲੈ। ਨਾਨਕ ਪਕੜੇ ਚਰਨ ਹਰ ਤਿਸ ਦਰਗਹਿ ਮੱਲੈ।
ਕਹਿੰਦੇ ਧਰਮ ਦਾ ਮੰਦਰ ਨਾਮ ਰੂਪੀ ਥੰਮਲੇ ਗੱਡ ਕੇ ਖੜ੍ਹਾ ਕਰੋ, ਸਥਿਰ ਰਹੇਗਾ। ਕਹਿੰਦੇ ਉਸ ਪਰਮਾਤਮਾ ਦਾ ਆਸਰਾ ਤੱਕੋ ਜਿਹੜਾ ਸਾਰੀ ਦੀਨ ਦੁਨੀਆ ਨੂੰ ਆਸਰਾ ਦੇਣ ਵਾਲਾ ਹੈ। ਫਿਰ ਨਾਨਕ ਜੀ ਕਹਿੰਦੇ ਨੇ, ਜੋ ਜੀਵ ਪਰਮਾਤਮਾ ਦੇ ਚਰਨ ਫੜਦਾ ਹੈ, ਉਹੀ ਦਰਗਾਹ ਦੇ ਵਿੱਚ ਟਿਕਾਣਾ ਪਾਉਂਦਾ ਹੈ। ਸ਼ਲੋਕ ਮਹੱਲਾ ਪੰਜਵਾਂ। ਜਾਚਕ ਮੰਗੈ ਦਾਨ ਦੇਹ ਪਿਆਰਿਆ, ਦੇਵਨ ਹਾਰ ਦਾਤਾਰ ਮੈਂ ਨਿਤ ਚਿਤਾਰਿਆ। ਕਹਿੰਦੇ ਪਰਮਾਤਮਾ ਜੀ, ਤੁਹਾਡੇ ਤੋਂ ਤੁਹਾਡਾ ਨਾਮ ਮੰਗਦਾ ਹਾਂ, ਮੈਂ ਮੰਗਤਾ ਹਾਂ ਤੁਹਾਡਾ ਨਾਮ ਝੋਲੀ 'ਚ ਪਾਓ। ਕਹਿੰਦੇ ਦੇਵਨਹਾਰ ਦਾਤਾਰ ਨੂੰ ਮੈਂ ਸਦਾ ਹੀ ਚਿੱਤ ਵਿੱਚ ਵਸਾਉਂਦਾ ਹਾਂ। ਨਿਖੁੱਟ ਨ ਜਾਈ ਮੂਲ ਅਤੁੱਲ ਭੰਡਾਰਿਆ, ਨਾਨਕ ਸ਼ਬਦ ਅਪਾਰ ਤਿਨ ਸਭ ਕਿਛ ਸਾਰਿਆ। ਕਹਿੰਦੇ ਤੇਰੇ ਭੰਡਾਰੇ ਨਾਮ ਦੇ ਖਜ਼ਾਨੇ ਨਾਲ ਭਰੇ ਪਏ ਨੇ, ਭਰਪੂਰ ਨੇ। ਕਹਿੰਦੇ ਜੇ ਮੈਨੂੰ ਥੋੜ੍ਹਾ ਮਿਲ ਜੂ, ਕਦੇ ਤੇਰੇ ਖਜ਼ਾਨਿਆਂ 'ਚ ਘਾਟ ਨਹੀਂ ਪੈਣੀ ਹੈਗੀ। ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਨੂੰ ਪਰਮਾਤਮਾ ਦਾ ਨਾਮ ਰੂਪੀ ਸ਼ਬਦ ਮਿਲ ਗਿਆ, ਉਹਦੇ ਸਾਰੇ ਕੰਮ, ਸਾਰੇ ਕਾਰਜ ਰਾਸ ਆ ਗਏ। ਮਹੱਲਾ ਪੰਜਵਾਂ। ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ, ਮੁਖ ਊਜਲ ਸਦਾ ਸੁਖੀ ਨਾਨਕ ਸਿਮਰਤ ਏਕ। ਕਹਿੰਦੇ ਹੇ ਪਿਆਰਿਓ, ਉਸ ਪਰਮਾਤਮਾ ਦਾ ਨਾਮ ਰੂਪੀ ਸ਼ਬਦ ਸਿੱਖੋ, ਉਹਦੀ ਸਿਫਤ ਸਲਾਹ ਕਰੋ, ਤੁਹਾਡਾ ਸਾਰੇ ਜੀਵਨ ਦਾ ਇਹ ਸਹਾਰਾ ਹੈ। ਫਿਰ ਕਹਿੰਦੇ ਉਹਦਾ ਨਾਂ ਸਿਮਰ ਕੇ ਨਾਨਕ ਜੀ ਕਹਿੰਦੇ ਫਿਰ ਤੁਸੀਂ ਇੱਥੇ ਵੀ ਸੁਖੀ ਰਹੋਗੇ ਅਤੇ ਦਰਗਾਹ ਦੇ ਵਿੱਚ ਵੀ ਉੱਜਲ ਮੁਖ ਦੇ ਨਾਲ ਜਾਓਗੇ। ਪੌੜੀ। ਉਥੈ ਅੰਮ੍ਰਿਤ ਵੰਡੀਐ ਸੁਖੀਆ ਹਰ ਕਰਣੇ, ਜਮ ਕੈ ਪੰਥ ਨ ਪਾਈਐ ਫਿਰ ਨਾਹੀ ਮਰਣੇ। ਕਹਿੰਦੇ ਜਿੱਥੇ ਗੁਰੂ ਦੀ ਸੰਗਤ ਹੈ, ਸਾਧ ਦੀ ਸੰਗਤ ਹੈ, ਉੱਥੇ ਕਹਿੰਦੇ ਅੰਮ੍ਰਿਤ ਰੂਪੀ ਨਾਮ ਵੰਡਿਆ ਜਾਂਦਾ ਹੈ। ਫਿਰ ਕਹਿੰਦੇ ਜਿਹੜੇ ਨਾਮ ਜਪਦੇ ਨੇ, ਉਹ ਫਿਰ ਕਹਿੰਦੇ ਜਮ ਦੇ ਰਸਤੇ 'ਤੇ ਨਹੀਂ ਜਾਂਦੇ, ਉਹਨਾਂ ਨੂੰ ਜਮ ਦੇ ਰਸਤੇ 'ਤੇ ਨਹੀਂ ਪਾਇਆ ਜਾਂਦਾ, ਫਿਰ ਉਹਨਾਂ ਨੂੰ ਮੌਤ ਦਾ ਡਰ ਨਹੀਂ ਰਹਿੰਦਾ।
ਜਿਸਨੂੰ ਆਇਆ ਪ੍ਰੇਮ ਰਸ ਤਿਸੈ ਹੀ ਜਰਣੇ। ਬਾਣੀ ਉਚਰੈ ਸਾਧ ਜਨ ਅਮਿਓ ਚੱਲੈ ਝਰਣੇ। ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਰੂਪੀ ਅੰਮ੍ਰਿਤ ਦਾ ਰਸ ਚੱਖਿਆ, ਪ੍ਰੇਮ ਰਸ ਚੱਖਿਆ, ਕਹਿੰਦੇ ਉਹਨਾਂ ਨੇ ਹੀ ਉਹਨੂੰ ਆਪਣੇ ਹਿਰਦੇ 'ਚ ਟਿਕਾਇਆ ਹੈਗਾ। ਕਹਿੰਦੇ ਜਿਹੜੇ ਸਾਧ ਜਨ ਨੇ ਜਦੋਂ ਪਰਮਾਤਮਾ ਦੇ ਸਿਫਤ ਰੂਪੀ ਗੁਣ ਉਚਾਰਦੇ ਨੇ, ਗੁਣ ਗਾਉਂਦੇ ਨੇ, ਕਹਿੰਦੇ ਉੱਥੇ ਮਾਨੋ ਇੱਦਾਂ ਲੱਗਦਾ ਵੀ ਅੰਮ੍ਰਿਤ ਦੇ ਝਰਨੇ ਚੱਲ ਰਹੇ ਹੋਣ, ਵੀ ਇੰਨਾ ਉੱਥੇ ਆਨੰਦਮਈ ਮਾਹੌਲ ਹੁੰਦਾ। ਪੇਖ ਦਰਸ਼ਨ ਨਾਨਕ ਜੀਵਿਆ ਮਨ ਅੰਦਰ ਧਰਣੇ। ਫਿਰ ਕਹਿੰਦੇ ਵੀ ਨਾਨਕ ਜੀ ਦਾ ਦਰਸ਼ਨ ਦੇਖ ਕੇ ਕਹਿੰਦੇ ਮੈਨੂੰ ਆਤਮਿਕ ਜੀਵਨ ਮਿਲਦਾ। ਫਿਰ ਮੈਂ ਕਹਿੰਦੇ ਨਾਨਕ ਜੀ ਦਾ ਦੀਦਾਰ ਆਪਣੇ ਮਨ 'ਚ ਟਿਕਾ ਲਿਆ। ਸ਼ਲੋਕ ਮਹੱਲਾ ਪੰਜਵਾਂ। ਸਤਿਗੁਰ ਪੂਰੈ ਸੇਵੀਐ ਦੁੱਖਾਂ ਕਾ ਹੋਏ ਨਾਸ। ਸਤਿਗੁਰ ਪੂਰੈ ਸੇਵੀਐ ਦੁੱਖਾਂ ਕਾ ਹੋਏ ਨਾਸ। ਨਾਨਕ ਨਾਮ ਅਰਾਧੀਐ ਕਾਰਜ ਆਵੈ ਰਾਸ। ਕਹਿੰਦੇ ਪੂਰੇ ਸਤਿਗੁਰ ਦੀ ਸ਼ਰਨ ਵਿੱਚ ਵਾਹਿਗੁਰੂ ਜੀ ਦਾ ਨਾਮ ਸੇਵੀਏ ਤਾਂ ਦੁੱਖ ਖਤਮ ਹੋ ਜਾਂਦੇ ਨੇ। ਨਾਨਕ ਜੀ ਕਹਿੰਦੇ ਨਾਮ ਅਰਾਧ ਕੇ ਸਾਡੇ ਸਾਰੇ ਕਾਰਜ ਰਾਸ ਆ ਜਾਂਦੇ ਨੇ। ਮਹੱਲਾ ਪੰਜਵਾਂ। ਜਿਸ ਸਿਮਰਤ ਸੰਕਟ ਛੁਟੈ ਅਨੰਦ ਮੰਗਲ ਬਿਸਰਾਮ। ਨਾਨਕ ਜਪੀਐ ਸਦਾ ਹਰ ਨਿਮਖ ਨ ਬਿਸਰੋ ਨਾਮ। ਕਹਿੰਦੇ ਉਹ ਪਰਮਾਤਮਾ ਜਿਹਦਾ ਨਾਮ ਜਪਿਆਂ ਅਸੀਂ ਸਦਾ ਖੁਸ਼ੀਆਂ ਵਿੱਚ ਰਹਿੰਦੇ ਹਾਂ, ਆਨੰਦ ਵਿੱਚ ਰਹਿੰਦੇ ਹਾਂ। ਫਿਰ ਨਾਨਕ ਜੀ ਕਹਿੰਦੇ ਸਦਾ ਹੀ ਅਸੀਂ ਉਹਦਾ ਨਾਮ ਜਪੀਏ, ਸਾਨੂੰ ਇੱਕ ਪਲ ਝਮਕਣ ਦੇ ਸਮੇਂ ਲਈ ਵੀ ਉਹਦਾ ਨਾਮ ਨਾ ਭੁੱਲੇ, ਹਮੇਸ਼ਾ ਜਪੀਏ। ਪੌੜੀ। ਤਿਨ ਕੀ ਸੋਭਾ ਕਿਆ ਗਣੀ ਜਿਨੀ ਹਰ ਹਰ ਲੱਧਾ। ਸਾਧਾਂ ਸਰਣੀ ਜੋ ਪਵੈ ਸੋ ਛੂਟੈ ਬੱਧਾ। ਕਹਿੰਦੇ ਉਸ ਇਨਸਾਨ ਦੀ ਕੀ ਵਡਿਆਈ ਕਰੀਏ, ਕੀ ਗੁਣ ਗਿਣੀਏ ਜਿਹਨੇ ਪਰਮਾਤਮਾ ਨੂੰ ਲੱਭ ਲਿਆ। ਕਹਿੰਦੇ ਗੁਰੂ ਦੀ ਸ਼ਰਨੀ ਪੈ ਕੇ ਜਿਹੜਾ ਵੀ ਪੈਂਦਾ ਆਪਣੇ ਵਿਕਾਰਾਂ ਤੋਂ ਛੁਟਕਾਰਾ ਪਾ ਲੈਂਦਾ। ਗੁਣ ਗਾਵੈ ਅਬਿਨਾਸੀਐ ਜਿਉਨ ਗਰਭ ਨ ਤੱਦਾ। ਗੁਰ ਭੇਟਿਆ ਪਾਰ ਬ੍ਰਹਮ ਹਰ ਪੜ ਬੁਝ ਸਮਦਾ। ਨਾਨਕ ਪਾਇਆ ਸੋ ਧਣੀ ਹਰ ਅਗਮ ਅਗਦਾ।
ਕਹਿੰਦੇ ਉਸ ਅਵਿਨਾਸ਼ੀ ਪਰਮਾਤਮਾ ਦੇ ਗੁਣ ਗਾ ਕੇ ਫਿਰ ਕਹਿੰਦੇ ਗਰਭ ਜੋਨ ਦੇ ਵਿੱਚ ਨਹੀਂ ਆਉਂਦਾ ਜੀਵ। ਫਿਰ ਕਹਿੰਦੇ ਜਿਸ ਨੇ ਗੁਰੂ ਨੂੰ ਭੇਟ ਲਿਆ, ਗੁਰੂ ਨਾਲ ਮਿਲਾਪ ਹੋ ਗਿਆ, ਉਹਨੇ ਕਹਿੰਦੇ ਬਾਣੀ ਨੂੰ ਪੜ੍ਹ ਕੇ ਬੁੱਝ ਕੇ ਪਾਰਬ੍ਰਹਮ ਦੇ ਨਾਲ ਸਾਂਝ ਪਾ ਲਈ ਹੈ, ਪਾਰਬ੍ਰਹਮ ਨੂੰ ਸਮਝ ਲਿਆ। ਤੇ ਕਹਿੰਦੇ ਨੇ ਨਾਨਕ ਜੀ ਨੇ ਵੀ ਉਹ ਪਰਮਾਤਮਾ ਪਾ ਲਿਆ ਜੋ ਸਾਡੀ ਪਹੁੰਚ ਤੋਂ ਪਰੇ ਹੈ। ਸ਼ਲੋਕ ਮਹੱਲਾ ਪੰਜਵਾਂ। ਕਾਮ ਨ ਕਰਹੀ ਆਪਣਾ ਫਿਰੈ ਅਵਤਾ ਲੋਏ। ਨਾਨਕ ਨਾਏ ਵਿਸਾਰੀਐ ਸੁਖ ਕਿਨੇਹਾ ਹੋਏ। ਕਹਿੰਦੇ ਜੀਵ ਜਿਹੜਾ ਅਸਲੀ ਕੰਮ ਆ ਇਹਦੇ ਕਰਨ ਵਾਲਾ, ਪਰਮਾਤਮਾ ਦਾ ਨਾਮ ਜਪਣ ਵਾਲਾ, ਉਹ ਤੇ ਨਹੀਂ ਜਪਦਾ, ਬਸ ਸੰਸਾਰ ਦੇ ਵਿੱਚ ਕਹਿੰਦੇ ਹੋਰ ਦੂਜੇ ਕੰਮਾਂ ਦੇ ਵਿੱਚ ਲੱਗਿਆ ਫਿਰਦਾ। ਫਿਰ ਨਾਨਕ ਜੀ ਕਹਿੰਦੇ ਨੇ ਪਰਮਾਤਮਾ ਦਾ ਨਾਮ ਵਿਸਾਰ ਕੇ ਅਸੀਂ ਸੁੱਖ ਕਿੱਥੋਂ ਲੱਭ ਸਕਦੇ ਹਾਂ? ਮਤਲਬ ਨਹੀਂ ਲੱਭ ਸਕਦੇ। ਮਹੱਲਾ ਪੰਜਵਾਂ। ਬਿਖੇ ਕੌੜਤਣ ਸਗਲ ਮਾਹੇ, ਜਗਤ ਰਹੀ ਲਪਟਾਏ। ਨਾਨਕ ਜਨ ਵਿਚਾਰਿਆ, ਮੀਠਾ ਹਰ ਕਾ ਨਾਉ। ਕਹਿੰਦੇ ਜਿਹੜੀ ਮਾਇਆ ਰੂਪੀ ਜ਼ਹਿਰ ਆ ਸਾਰੇ ਸੰਸਾਰ ਵਿੱਚ ਫੈਲੀ ਹੋਈ ਆ, ਸਾਰੇ ਸੰਸਾਰ ਦੇ ਕਹਿੰਦੇ ਲੋਕਾਂ ਨੂੰ ਇਹਨੇ ਆਪਣੇ ਨਾਲ ਲਿਪਟਾਇਆ ਹੋਇਆ ਮਾਇਆ ਰੂਪੀ ਜ਼ਹਿਰ ਨੇ। ਫਿਰ ਨਾਨਕ ਜੀ ਕਹਿੰਦੇ ਨੇ ਜਿਹੜੇ ਸੇਵਕ ਨੇ ਉਹ ਵਿਚਾਰਦੇ ਨੇ ਕਿ ਜਿਹੜਾ ਮਿੱਠਾ ਹੈਗਾ ਉਹ ਤਾਂ ਪਰਮਾਤਮਾ ਦਾ ਨਾਉ ਹੀ ਹੈ, ਮਾਇਆ ਤਾਂ ਜ਼ਹਿਰ ਹੈ। ਪੌੜੀ। ਇਹ ਨਿਸਾਣੀ ਸਾਧ ਕੀ ਜਿਸ ਭੇਟਤ ਤਰੀਐ। ਜਮ ਕੰਕਰ ਨੇੜ ਨ ਆਵਈ ਫਿਰ ਬਹੁੜ ਨ ਮਰੀਐ। ਭਵ ਸਾਗਰ ਸੰਸਾਰ ਬਿਖ ਸੋ ਪਾਰ ਉਤਰੀਐ। ਹਰ ਗੁਣ ਗੁੰਫੋ ਮਨ ਮਾਲ ਹਰ ਸਭ ਮਲ ਪਰਹਰੀਐ। ਨਾਨਕ ਪ੍ਰੀਤਮ ਮਿਲ ਰਹੇ ਪਾਰ ਬ੍ਰਹਮ ਨਰ ਹਰੀਐ। ਕਹਿੰਦੇ ਸਾਧ ਦੀ ਇਹ ਨਿਸ਼ਾਨੀ ਆ ਗੁਰੂ ਦੀ ਕਿ ਕਹਿੰਦੇ ਜਿਹਨੂੰ ਅਸੀਂ ਮਿਲ ਲਈਏ ਤੇ ਫਿਰ ਅਸੀਂ ਸੰਸਾਰ ਸਾਗਰ ਤਰ ਲਈਏ। ਉਹ ਹੈ ਜੋ ਸਾਨੂੰ ਸੰਸਾਰ ਸਾਗਰ ਤੋਂ ਤਾਰਦਾ, ਉਹ ਅਸਲੀ ਸਾਧ ਹੈ, ਉਹ ਹੈ ਗੁਰੂ। ਫਿਰ ਕਹਿੰਦੇ ਜਿਹੜੇ ਜੀਵ ਨੇ ਸਾਧੂ ਦੇ ਨਾਲ ਸੰਗ ਹੋ ਗਿਆ, ਉਹਨੂੰ ਫਿਰ ਜਮਾਂ ਦਾ ਡਰ ਨਹੀਂ ਰਹਿੰਦਾ, ਉਹਨੂੰ ਫਿਰ ਆਤਮਿਕ ਮੌਤ ਨਹੀਂ ਆਉਂਦੀ, ਉਹ ਇਸ ਸੰਸਾਰ ਭਵ ਸਾਗਰ ਤੋਂ ਤਰ ਜਾਂਦਾ ਹੈ। ਕਹਿੰਦੇ ਹਰੀ ਦੇ ਗੁਣ ਗਾਉਣ ਦੇ ਨਾਲ, ਉਹਦੇ ਗੁਣਾਂ ਦੀ ਮਾਲਾ ਬਣਾ ਕੇ ਗਲ 'ਚ ਪਾਉਣ ਦੇ ਨਾਲ ਸਾਡੀ ਸਾਰੀ ਮੈਲ ਉਤਰ ਜਾਂਦੀ ਹੈ ਵਿਕਾਰਾਂ ਦੀ।
ਫਿਰ ਨਾਨਕ ਜੀ ਕਹਿੰਦੇ ਨੇ, ਨਾਨਕ ਪ੍ਰੀਤਮ ਮਿਲ ਰਹੇ ਪਾਰ ਬ੍ਰਹਮ ਪਰ ਨਰ ਹਰੀਏ। ਜਿਹੜੇ ਫਿਰ ਕਹਿੰਦੇ ਉਹਦੇ ਗੁਣਾਂ ਦੀ ਮਾਲਾ ਗਲ 'ਚ ਪਾਉਂਦੇ ਨੇ, ਗੁਣ ਗਾਇਨ ਕਰਦੇ ਨੇ, ਫਿਰ ਉਹ ਉਸ ਪਾਰ ਬ੍ਰਹਮ ਪ੍ਰੀਤਮ ਨੂੰ ਮਿਲ ਲੈਂਦੇ ਨੇ। ਸ਼ਲੋਕ ਮਹੱਲਾ ਪੰਜਵਾਂ। ਨਾਨਕ ਆਏ ਸੇ ਪਰਵਾਣ ਹੈ, ਜਿਨ ਹਰ ਵੁੱਠਾ ਚਿੱਤ। ਗਾਲੀ ਅਲਪ ਲਾਲੀਆਂ, ਕੰਮ ਨ ਆਵੈ ਮਿੱਤ। ਨਾਨਕ ਜੀ ਕਹਿੰਦੇ ਨੇ ਵੀ ਉਸ ਜੀਵ ਦਾ ਆਇਆ ਸੰਸਾਰ ਤੇ ਸਫਲ ਹੈ, ਜਿਸ ਦੇ ਮਨ ਵਿੱਚ, ਹਿਰਦੇ ਵਿੱਚ ਉਹ ਪਰਮਾਤਮਾ ਵਸ ਗਿਆ। ਬਾਕੀ ਕਹਿੰਦੇ ਹੋਰ ਤਾਂ ਸੰਸਾਰ ਦੀਆਂ ਗੱਲਾਂ ਇੱਧਰ ਉੱਧਰ ਦੀਆਂ ਕਿਸੇ ਕੰਮ ਨਹੀਂ ਆਉਂਦੀਆਂ। ਮਹੱਲਾ ਪੰਜਵਾਂ। ਪਾਰ ਬ੍ਰਹਮ ਪ੍ਰਭ ਦ੍ਰਿਸ਼ਟੀ ਆਇਆ, ਪੂਰਨ ਅਗੰਮ ਬਿਸਮਾਦ। ਨਾਨਕ RAM ਨਾਮ ਧਨ ਕੀਤਾ, ਪੂਰੈ ਗੁਰ ਪ੍ਰਸਾਦ। ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਨੂੰ ਗੁਰੂ ਦੀ ਕਿਰਪਾ ਦੇ ਨਾਲ ਨਾਮ ਧਨ ਮਿਲ ਗਿਆ, ਉਹਨੂੰ ਕਹਿੰਦੇ ਉਹ ਪਰਮਾਤਮਾ ਜੋ ਅਗੰਮ ਹੈ, ਅਚਰਜਮਈ ਹੈ, ਉਹ ਕਹਿੰਦੇ ਉਸ ਜੀਵ ਨੂੰ ਦ੍ਰਿਸ਼ਟੀ ਆ ਗਿਆ, ਉਹਦਾ ਮਿਲਾਪ ਪਰਮਾਤਮਾ ਨਾਲ ਹੋ ਗਿਆ, ਜਿਹਨੇ ਨਾਮ ਧਨ ਗੁਰੂ ਦੀ ਕਿਰਪਾ ਨਾਲ ਇਕੱਠਾ ਕਰ ਲਿਆ। ਪੌੜੀ। ਤੋਹ ਨ ਚੱਲੀ ਖਸਮ ਨਾਲ, ਲਬ ਮੋਹਿ ਵਿਗੁੱਤੇ। ਕਰਤਬ ਕਰਨ ਭਲੇਰਿਆਂ, ਮਦ ਮਾਇਆ ਸੁੱਤੇ। ਕਹਿੰਦੇ ਪਰਮਾਤਮਾ ਦੇ ਨਾਲ ਕੋਈ ਝੂਠ ਠੱਗੀ ਨਹੀਂ ਚੱਲ ਸਕਦੀ। ਕਹਿੰਦੇ ਜਿਹੜੇ ਜੀਵ ਲਾਲਚ ਹੰਕਾਰ ਦੇ ਵਿੱਚ ਕਹਿੰਦੇ ਹਰ ਵਕਤ ਗਲਤਾਨ ਰਹਿੰਦੇ ਨੇ, ਉਹ ਕਹਿੰਦੇ ਮਾੜੇ ਕੰਮ ਕਰਦੇ ਨੇ। ਉਹ ਕਹਿੰਦੇ ਮਾਇਆ ਦੇ ਪਿਆਰ ਵਿੱਚ ਜਿਸ ਤਰ੍ਹਾਂ ਗਲਤਾਨ ਨੇ। ਫਿਰ ਫਿਰ ਜੂਨ ਭਵਾਈਅਨ, ਜਮ ਮਾਰਗ ਮੁੱਤੇ। ਫਿਰ ਕਹਿੰਦੇ ਆਵਾਗਮਨ ਦੇ ਵਿੱਚ ਪੈ ਜਾਂਦੇ ਨੇ, ਮੁੜ ਮੁੜ ਜਨਮ ਮਰਨ ਹੁੰਦਾ, ਤੇ ਫਿਰ ਕਹਿੰਦੇ ਧਰਮ ਰਾਜ ਦਾ ਰਸਤਾ ਉਹਨਾਂ ਲਈ ਹੈ। ਕੀਤਾ ਪਾਇਨ ਆਪਣਾ ਦੁੱਖ ਸੇਤੀ ਜੁੱਤੇ। ਨਾਨਕ ਨਾਏ ਵਿਸਾਰੀਐ ਸਭ ਮੰਦੀ ਰੁੱਤੇ। ਫਿਰ ਕਹਿੰਦੇ ਜਿਹੜੇ ਮਾੜੇ ਕੰਮ ਕਰਦੇ ਨੇ, ਜਿਸ ਤਰ੍ਹਾਂ ਦਾ ਉਹ ਬੀਜ ਬੀਜਦੇ ਨੇ, ਉਸ ਤਰ੍ਹਾਂ ਦਾ ਫਲ ਖਾਂਦੇ ਨੇ। ਫਿਰ ਹਮੇਸ਼ਾ ਦੁੱਖਾਂ ਦੇ ਨਾਲ ਉਹਨਾਂ ਦਾ ਵਾਸਤਾ ਪੈਂਦਾ। ਫਿਰ ਨਾਨਕ ਜੀ ਕਹਿੰਦੇ ਨੇ ਵੀ ਜਿਨ੍ਹਾਂ ਨੇ ਨਾਂ ਵਿਸਾਰ ਦਿੱਤਾ ਪਰਮਾਤਮਾ ਦਾ, ਉਹਨਾਂ ਦੇ ਲਈ ਹਰ ਇੱਕ ਸਮਾਂ ਹੀ ਮਾੜਾ ਹੈ। ਚਾਹੇ ਸੰਸਾਰ ਲਈ ਉਹ ਰੁੱਤ ਕਿਹੜੀ ਵੀ ਆ, ਪਰ ਉਹਨਾਂ ਲਈ ਹਰ ਇੱਕ ਵਕਤ ਮਾੜਾ ਜਿਨ੍ਹਾਂ ਨੇ ਉਹਦਾ ਨਾਂ ਵਿਸਾਰ ਦਿੱਤਾ।
ਸ਼ਲੋਕ ਮਹੱਲਾ ਪੰਜਵਾਂ। ਉਠੰਦਿਆਂ ਬਹੰਦਿਆਂ ਸਵੰਦਿਆਂ ਸੁਖ ਸੋਏ, ਨਾਨਕ ਨਾਮ ਸਲਾਹੀਐ ਮਨ ਤਨ ਸੀਤਲ ਹੋਏ। ਫਿਰ ਨਾਨਕ ਜੀ ਕਹਿੰਦੇ ਨੇ, ਜਿਹੜੇ ਜੀਵ ਉੱਠਦੇ, ਬਹਿੰਦੇ, ਸੌਂਦੇ, ਸੁੱਖ 'ਚ ਰਹਿੰਦੇ ਨੇ, ਉਹ ਜੀਵ ਨੇ ਉਹ ਜਿਹੜੇ ਉਹਦਾ ਨਾਮ ਸਲਾਹੁੰਦੇ ਨੇ, ਜਿਹੜੇ ਉਹਦੀ ਸਿਫਤ ਸਲਾਹ ਕਰਦੇ ਨੇ, ਉਹਨਾਂ ਦਾ ਮਨ ਵੀ ਤੇ ਤਨ ਵੀ ਹਮੇਸ਼ਾ ਸ਼ਾਂਤੀ 'ਚ ਰਹਿੰਦਾ। ਮਹੱਲਾ ਪੰਜਵਾਂ। ਲਾਲਚ ਅਟਿਆ ਨਿਤ ਫਿਰੈ, ਸੁਆਰਥ ਕਰੇ ਨ ਕੋਏ। ਜਿਸ ਗੁਰ ਭੇਟੈ ਨਾਨਕਾ, ਤਿਸ ਮਨ ਵਸਿਆ ਸੋਏ। ਕਹਿੰਦੇ ਜਿਹੜੇ ਜੀਵ ਸਿਰਫ ਲਾਲਚ ਵਿੱਚ ਰਹਿੰਦੇ ਨੇ ਪਰ ਉਹਦਾ ਨਾਂ ਨਹੀਂ ਲੈਂਦੇ ਹੈਗੇ, ਫਿਰ ਕਹਿੰਦੇ ਉਹ ਸੁੱਖਾਂ 'ਚ ਨਹੀਂ ਰਹਿ ਸਕਦੇ। ਲਾਲਚ ਅਟਿਆ ਨਿਤ ਫਿਰੇ, ਸੁਆਰਥ ਕਰੇ ਨਾ ਕੋਏ। ਜਿਸ ਗੁਰ ਭੇਟੇ ਨਾਨਕਾ, ਤਿਸ ਮਨ ਵਸਿਆ ਸੋਏ। ਕਹਿੰਦੇ ਜਿਹੜੇ ਲਾਲਚ ਵਿੱਚ ਰਹਿੰਦੇ ਨੇ ਪਰ ਉਹਦੇ ਨਾਮ ਨੂੰ ਕਹਿੰਦੇ ਵੀ ਨਹੀਂ ਜਪਦੇ, ਫਿਰ ਕੋਈ ਕਾਰਜ ਨਹੀਂ ਉਹਨਾਂ ਦਾ ਰਾਸ ਆਉਂਦਾ। ਫਿਰ ਕਹਿੰਦੇ ਜਿਹੜੇ ਗੁਰੂ ਨੂੰ ਮਿਲਦੇ ਨੇ, ਨਾਨਕ ਜੀ ਕਹਿੰਦੇ ਉਹਨਾਂ ਦੇ ਮਨ ਵਿੱਚ ਹੀ ਪਰਮਾਤਮਾ ਆ ਕੇ ਵਸਦਾ। ਪੌੜੀ। ਸਭੇ ਵਸਤੂ ਕੌੜੀਆਂ, ਸੱਚੇ ਨਾਉ ਮਿੱਠਾ। ਸਾਦ ਆਇਆ ਤਿਨ ਹਰ ਜਨਾ, ਚਖ ਸਾਦੀ ਡਿਠਾ। ਪਾਰ ਬ੍ਰਹਮ ਜਿਸ ਲਿਖਿਆ, ਮਨ ਤਿਸੈ ਵੁਠਾ। ਇਕ ਨਿਰੰਜਨ ਰਵ ਰਹਿਆ, ਭਾਉ ਦੁਇਆ ਕੁਠਾ। ਹਰ ਨਾਨਕ ਮੰਗੈ ਜੋੜ ਕਰ, ਪ੍ਰਭ ਦੇਵੈ ਤੁਠਾ। ਕਹਿੰਦੇ ਸੰਸਾਰ ਦੀਆਂ ਸਾਰੀਆਂ ਵਸਤੂ ਕੌੜੀਆਂ ਹੁੰਦੀਆਂ ਨੇ, ਅੰਤ ਵਿੱਚ ਉਹਨਾਂ ਦਾ ਨਤੀਜਾ ਕੌੜਾ ਹੁੰਦਾ। ਸਿਰਫ ਸੱਚੇ ਦਾ ਨਾਉ ਮਿੱਠਾ, ਪਰ ਕਹਿੰਦੇ ਸੱਚੇ ਦੇ ਨਾਉ ਦਾ ਸਵਾਦ ਉਹਨਾਂ ਹੀ ਸੰਤ ਜਨਾਂ ਨੇ ਚੱਖਿਆ ਜਿਨ੍ਹਾਂ ਨੇ ਕਹਿੰਦੇ ਉਹਦਾ ਨਾਮ ਜਪਿਆ, ਉਹਨਾਂ ਨੂੰ ਹੀ ਉਹਦਾ ਕਹਿੰਦੇ ਨਾਮ ਰਸ ਚੱਖਿਆ ਹੈਗਾ। ਕਹਿੰਦੇ ਪਰ ਮਿਲਦਾ ਉਹਨਾਂ ਨੂੰ ਹੀ ਆ ਜਿਨ੍ਹਾਂ ਦੇ ਭਾਗਾਂ ਵਿੱਚ ਇਹ ਪਰਮਾਤਮਾ ਨੇ ਲਿਖਿਆ ਹੁੰਦਾ। ਜਿਨ੍ਹਾਂ ਦੇ ਭਾਗਾਂ ਵਿੱਚ ਇਹ ਲਿਖਿਆ ਹੈ, ਪਰਮਾਤਮਾ ਉਹਨਾਂ ਦੇ ਹੀ ਹਿਰਦੇ ਘਰ ਵਿੱਚ ਵਸਦਾ। ਕਹਿੰਦੇ ਹਰ ਇੱਕ ਜਗ੍ਹਾ 'ਤੇ ਉਹ ਪਰਮਾਤਮਾ ਹੀ ਵਸ ਰਿਹਾ ਹੈ।
ਉਹਨਾਂ ਦੇ ਹਿਰਦੇ ਵਿੱਚ ਹਰ ਇੱਕ ਜਗ੍ਹਾ ਤੇ ਪਰਮਾਤਮਾ ਵਸਦਾ ਤੇ ਉਹਨਾਂ ਨੂੰ ਬਾਕੀ ਹਰ ਇੱਕ ਜਗ੍ਹਾ ਤੇ ਪਰਮਾਤਮਾ ਹੀ ਵਸਦਾ ਨਜ਼ਰ ਆਉਂਦਾ ਹੈ। ਉਹਨਾਂ ਦੇ ਅੰਦਰ ਦੂਜਾ ਮਾਇਆ ਵਾਲਾ ਭਾਵ ਨਹੀਂ ਰਹਿੰਦਾ। ਨਾਨਕ ਜੀ ਕਹਿੰਦੇ ਨੇ ਵੀ ਨਾਨਕ ਜੀ ਵੀ ਦੋਨੋਂ ਹੱਥ ਜੋੜ ਕੇ ਪਰਮਾਤਮਾ ਤੋਂ ਨਾਮਦਾਨ ਮੰਗਦੇ ਨੇ ਤੇ ਜਦੋਂ ਪਰਮਾਤਮਾ ਖੁਸ਼ ਹੁੰਦੇ ਨੇ, ਫਿਰ ਪਰਮਾਤਮਾ ਖੁਸ਼ ਹੋ ਕੇ ਨਾਨਕ ਦੀ ਝੋਲੀ 'ਚ ਨਾਮਦਾਨ ਪਾਉਂਦੇ ਨੇ। ਹਰ ਨਾਨਕ ਮੰਗੈ ਜੋੜ ਕਰ ਪ੍ਰਭ ਦੇਵੈ ਤੁਠਾ। ਜੋ ਵੀ ਕਹਿੰਦੇ ਪਰਮਾਤਮਾ ਦੇ ਦਰ ਤੇ ਝੋਲੀ ਅੱਡਦਾ ਹੈ, ਉਹਦਾ ਨਾਮ ਜਪਦਾ ਹੈ, ਪਰਮਾਤਮਾ ਦਇਆ ਦੇ ਘਰ ਵਿੱਚ ਆ ਕੇ ਖੁਸ਼ ਹੋ ਕੇ ਨਾਮਦਾਨ ਉਹਦੀ ਝੋਲੀ ਪਾ ਦਿੰਦਾ ਹੈ। ਫਿਰ ਆਪਾਂ ਸਾਰੇ ਬਸ ਉਹਦੇ ਦਰ ਦੇ ਮੰਗਤੇ ਬਣ ਜਾਈਏ, ਉਹਦੇ ਨਾਮ ਦੀ ਸਿਫਤ ਸਲਾਹ ਕਰੀਏ ਸੰਗਤ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਅਣਜਾਣ ਬੱਚੀ ਦੀਆਂ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ।